ਕਪਸ਼ੀਟੀ ਤੇ ਪਹੁੰਚ। ਸਮੱਸਿਆ ਇਥੇ ਹੈ ਜੀ ਸਾਨੂੰ 5-7 ਫੋਨ ਆਏ ਰੋਇਲ ਲਿੰਕ ਲਿਪ ਦੇ ਵਿੱਚੋਂ ਪਿਛੇ ਰੋਇਲ ਲਿੰਕ ਲਿਪ ਦਾ। ਉਹ ਲੋਕਾਂ ਨੇ ਸਾਨੂੰ ਫੋਨ ਕੀਤਾ ਕਿ ਤੁਹਾਡੀ ਜਿਹੜੀ ਪਿੱਛੇ ਪ੍ਰਾਪਰਟੀ ਪਈ ਹੈ ਉੱਥੇ ਕੂੜੇ ਦੀਆਂ ਢੜਾਂ ਦਾ ਟਰਾਲੀਆਂ ਆ ਰਹੀਆਂ। ਅਸੀਂ ਉਸ ਗੱਲ ਤੇ ਯਕੀਨ ਨਹੀਂ ਕੀਤਾ ਤੇ ਹੁਣ ਅਸੀਂ ਪੰਜੇ 파ਟਨਰ ਅਸੀਂ ਇੱਥੇ ਪਹੁੰਚੇ ਆਂ। ਅਸੀਂ ਆ ਕੇ ਦੇਖਿਆ ਤੇ ਬਹੁਤ ਬੁਰਾ ਹਾਲ ਹੈ। ਸ਼ਹਿਰ ਦੇ ਵਿੱਚ ਕੂੜੇ ਦੇ ਪ੍ਰਤੀ ਪਹਿਲਾਂ ਹੀ ਇੰਨਾ ਗੁੱਸਾ ਚੱਲਿਆ ਸਾਰੇ ਸ਼ਹਿਰ ਦੇ ਵਿੱਚ ਬੁਰਾ ਹਾਲ ਹੈ। ਠੀਕ ਹੈ ਸ਼ਹਿਰ ਦੀ ਵਿਵਸਥਾ ਨੂੰ ਸਹੀ ਕੀਤਾ ਜਾ ਰਿਹਾ ਸਾਰੇ ਜੋਰ ਲਗਾ ਰਹੇ ਆ ਪਰ ਉਹ ਅਸੀਂ ਬੇਨਤੀ ਕਰਦੇ ਆਈਓ ਸਾਹਿਬ ਦੇ ਅੱਗੇ ਕਿ ਇਹ ਕੂੜਾ ਸਾਡੀਆਂ ਪ੍ਰਾਈਵੇਟ ਪ੍ਰੋਪਰਟੀਆਂ ਵਿੱਚ ਨਾ ਸਿੱਟੋ ਅਸੀਂ ਬਹੁਤ ਖੂਨ ਪਸੀਨੇ ਨਾਲ ਮਿਹਨਤ ਨਾਲ ਇਹ ਚੀਜ਼ਾਂ ਬਣਾਈਆਂ ਨੇ ਤੇ ਪ੍ਰਾਈਵੇਟ ਪ੍ਰੋਪਰਟੀਆਂ ਪਲੀਜ਼ ਬਖਸ਼ ਦਿਓ ਜਿਹੜੀਆਂ ਤੁਹਾਡੇ ਕੋਲੇ ਸਰਕਾਰ ਕੋਲ ਜਗ੍ਹਾ ਹੈਗੀ ਤੁਸੀਂ ਆਪਣੀ ਕੋਈ ਜਗ੍ਹਾ ਖਰੀਦੋ ਜਾਂ ਜਿਹੜੀਆਂ ਤੁਹਾਡੇ ਜਗ੍ਹਾ ਪਈਆਂ ਉੱਥੇ ਕੂੜੇ ਸਿੱਟੋ ਰਾਤ ਬਰਾਤੇ ਚੋਰੀ ਚੋਰੀ ਇਹ ਲੋਕਾਂ ਦੀਆਂ ਪ੍ਰਾਈਵੇਟ ਪ੍ਰੋਪਰਟੀਆਂ ਕੋੜੇ ਸਿੱਟਣ ਦੀ ਕੋਸ਼ਿਸ਼ ਨਾ ਕਰੋ ਸਾਡੀ ਬੇਨਤੀ ਹੈ ਨਗਰ ਕੌਂਸਲ ਦੇ ਅੱਗੇ ਪ੍ਰਧਾਨ ਜੀ ਅੱਗੇ ਵੀ ਔਰ ਈਓ ਸਾ ਪਤਾ ਲੱਗ ਗਿਆ ਇਹ ਮਤਲਬ ਸਾਨੂੰ ਜਿਹੜੀ ਖਬਰ ਮਿਲੀ ਉਹ ਕੱਲ ਮਿਲੀ ਜੀ ਪਤਾ ਨਹੀਂ ਪਰਸੋਂ ਤੋਂ ਸਿੱਟਿਆ ਜਾ ਰਿਹਾ ਚੌਥੇ ਸਿੱਟਿਆ ਜਾ ਰਿਹਾ 14 15 ਟਰਾਲੀਆਂ ਭਰ ਕੇ ਸਿੱਟੇਂਗੇ ਆ ਦੇਖੋ ਸਾਡੀ ਅੰਦਰ ਕੰਸਟਰਕਸ਼ਨ ਸਾਡਾ ਫਾਰਮ ਹਾਊਸ ਚੱਲਿਆ ਇੱਥੇ ਬਣਾ ਰਹੇ ਆ ਅਸੀਂ ਤੇ ਉਹਦੇ ਮਿਸਤਰੀ ਵੀ ਇੱਥੋਂ ਭੱਜ ਗਏ ਪਿੱਛੇ ਲੇਬਰ ਲੱਗੀ ਸੀ ਪਿੱਛੇ ਇੰਨੀ ਜ਼ਿਆਦਾ ਸਮੈਲ ਮਾਰੀ ਆ ਉਹ ਵੀ ਸਫਾਈ ਕਰਨ ਵਾਲੇ ਆਏ ਸੀ ਉਹ ਵੀ ਚਲੇ ਗਏ ਕਿ ਨਹੀਂ ਭਾਜੀ ਸਾਡੇ ਤੋਂ ਕੰਮ ਨਹੀਂ ਹੁੰਦਾ ਇਹ ਉਹਨਾਂ ਨੇ ਫਿਲਹਾਲ ਸਾਨੂੰ ਆਸ਼ਵਾਸਨ ਦਿੱਤਾ ਕਿ ਅੱਜ ਕੱਲ ਦੇ ਵਿੱਚ ਮੈਂ ਚੱਲ ਜਾਊਗਾ ਲੁਆਣੇ ਮੀਟਿੰਗ ਤੇ ਆਉਂ ਵਾਪਸੀ ਤੇ ਇੱਥੇ ਰੁਕੇ ਨਹੀਂ ਤਾਂ ਫਿਰ ਅਸੀਂ ਕੋਈ ਕਾਨੂੰਨੀ ਪੈਰਵਾਈ ਕਰਾਂਗੇ ਜੀ ਅਸੀਂ ਤਾਂ ਆਪਣੀ ਪ੍ਰਾਪਰਟੀ ਬਚਾਣੀ ਆ ਅਸੀਂ ਉਹਨੂੰ ਕੂੜੇ ਦੇ ਡੰਪ ਬਣਨ ਤੋਂ ਰੋਕਣਾ ਹੈ ਜੀ ਅਸੀਂ ਈਓ ਸਾਹਿਬ ਨੂੰ ਇਹੀ ਬੇਨਤੀ ਕਰਦੇ ਆ ਵੀ ਸਾਨੂੰ ਪਿੱਛੇੋਂ ਬਹੁਤ ਜ਼ਿਆਦਾ ਕੰਪਲੇਂਟ ਆ ਰਹੀ ਹੈ ਕਿ ਮਗਰਲੀ ਕਲੋਨੀ ਚੋਂ ਔਰ ਆਇਲ ਵਿਲਾ ਚੋਂ ਵੀ ਇਹ ਕੂੜਾ ਜਲਦੀ ਤੋਂ ਜਲਦੀ ਚੁਕਾਇਆ ਜਾਵੇ ਤੇ ਸਾਡੀ ਕਲੋਨੀ ਨੂੰ ਡੰਪ ਬਣਾਉਣ ਤੋਂ ਰੋਕਿਆ ਜਾਵੇ ਸਾਰੇ ਜਿੰਨੇ ਵੀ ਉੱਥੇ ਪਰਿਵਾਰ ਰਹਿੰਦੇ ਆ ਸਭ ਦੇ ਫੋਨ ਆ ਰਹੇ ਆ ਸਾਨੂੰ ਸਾਰੇ ਪਾਰਟਨਰਾਂ ਨੂੰ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਕੱਲ ਵੀ ਬੇਨਤੀ ਕੀਤੀ ਆ ਸੀ ਸਾਡੀ ਆਪ ਦੀ ਅੰਡਰ ਕੰਸਟ੍ਰਕਸ਼ਨ ਕਲੋਨੀ ਚੱਲ ਰਹੀ ਆ ਸਾਰਾ ਕੰਮ ਚੱਲ ਰਿਹਾ ਪਰ ਇਹੋ ਸਾਹਿਬ ਨੂੰ ਸਾਡੀ ਬੇਨਤੀ ਹੋਈ ਆ ਵੀ ਇਹਨੂੰ ਜਲਦੀ ਤੋਂ ਜਲਦੀ ਚਕਾਇਆ ਜਾਵੇ ਠੀਕ ਬਾਈਪਾਸ ਰੋਡ ਤੇ ਸਰ ਇੱਕ ਪ੍ਰਾਈਵੇਟ ਪ੍ਰੋਪਰਟੀ ਦੇ ਵਿੱਚ ਕੁੜੇ ਦੀ ਟਰਾਲੀ ਸਟਿੰਗ ਗਈ ਹੈ ਜੀ ਉਹਦੇ ਕਰਕੇ ਬੜੇ ਲੋਕ ਪਰੇਸ਼ਾਨ ਹੋਏ ਉਹਨਾਂ ਨੇ ਕਿਹਾ ਕਿ ਮੋਹ ਜੀ ਨਗਰ ਕੌਂਸਲ ਨੇ ਸਟੋਾਈਆਂ ਜੀ ਸਰ ਇਹ ਪ੍ਰਾਈਵੇਟ ਪ੍ਰੋਪਰਟੀ ਚ ਸਟੋਪਨ ਮਨਜਾਇਆ ਫਿਰ ਕੁੜਾ ਅੱਜ ਮੈਨੂੰ ਮੇਰੇ ਧੰਤ ਵੀ ਅੱਜ ਹੀ ਆ ਫੋਨ ਆਇਆ ਬੰਦ ਨਹੀਂ ਹੋ ਰਿਹਾ ਭਟਾ ਉਹ ਇਦਾਂ ਹੈ ਨਹੀਂ ਕਿਉਂਕਿ ਅਸੀਂ ਪਹਿਲੀ ਗੱਲ ਤਾਂ ਇਹ ਹੈਗਾ ਕਿ ਨਗਰ ਕੌਂਸਲ ਜਿਹੜੀ ਉਹ ਆਪਣੇ ਤੌਰ ਤੇ ਮੈਨੇਜ ਕਰਦੀ ਹੈ ਤਾਂ ਕਿਸੇ ਦੇ ਪ੍ਰਾਈਵੇਟ ਪ੍ਰਾਪਰਟੀ ਦੇ ਤੇ ਜਾਣ ਦਾ ਮਤਲਬ ਨਹੀਂ ਜੀ ਤਾਂ ਧਰਨਾ ਸੀ ਬੱਸ ਕੱਲ੍ਹ ਤੱਕ ਸੀਗਾ ਤਾਂ ਧਰਨਾ ਸੀ ਜੀ ਹੁਣ ਬਤਾਏ ਮਨੋ ਸਰ ਧਿਆਨ ਚਾਹੁੰਦਾ ਵਾ ਪਰ ਹੁਣ ਆਪਣੇ ਐਂਡ ਤੇ ਚੈੱਕ ਕਰੋਗੇ ਵੀ ਇਹ ਕਿਵੇਂ ਹੋਇਆ ਕਿ ਮੈਨੂੰ ਚੈੱਕ ਕਰਾਵਾ ਮੈਨੂੰ ਫੰਨੇ ਕਥਾ ਲੱਗਿਆ ਜੀ ਮੈਂ ਉਹਦਾ ਦੇਖਦਾ ਪਿਆ ਵੀ ਆਪਣੇ ਬੰਦਿਆਂ ਨੇ ਪੁੱਛਿਆ ਹੈਗਾ ਸਾਡੇ ਨੂੰ ਕਿ ਕੋਈ ਨਹੀਂ ਗਿਆ ਜੀ ਤੇ 나ਹੀਂ ਤਾਂ ਮੰਨਦਾ ਹੈਗਾ ਸੰਭ 可能 ਹੈਗਾ ਕਿ ਆਪਣਾ ਉਹ ਵੀ ਸਾਡਾ ਤਾਂ ਰਜਾਮਾ ਦਾ ਸਮਝ ਜਾਂਦਾ